ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਆਪਣੇ 26 ਤਰੀਕ ਦਾ ਟਰੈਕਟਰ march ਆ, ਸੋ ਭਰਾਵੋ, ਆਪਣੇ ਜਿਹੜੇ ਟਰੈਕਟਰ ਅੱਜ ਇਹ ਪਿੰਡ ਛਾਪੇ ਤੋਂ ਬਲਾਕ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਦੇ ਦਾਣਾ ਮੰਡੀ ਮਹਿਲ ਕਲਾਂ ਦੇ ਵਿੱਚ ਇਕੱਠੇ ਹੋਣੇ ਆ ਤੇ ਉੱਥੇ ਆਪਣੇ ਜਿੰਨੇ ਵੀ ਆਪਣੇ ਕਾਰਪੋਰੇਟ ਘਰਾਣੇ ਆ, ਅੰਬਾਨੀ ਅਡਾਨੀ ਹੋਣੀ ਜਾਂ ਸਾਈਲੋ ਗੋਡਾਊਨ ਆ ਜਾਂ ਟੋਲ ਪੰਪ ਆ, ਸੋ ਭਰਾਵੋ, ਇਹਨਾਂ ਸਾਰਿਆਂ ਤੇ ਆਪਾਂ ਟਰੈਕਟਰ ਜਾ ਕੇ ਖੜੇ ਕਰਨੇ ਆ, ਰੋਹ ਜ਼ਾਹਰ ਕਰਨਾ ਬਈ ਜਿਹੜਾ ਕਿ MSP guarantee ਦਾ ਕਾਨੂੰਨ ਬਣਦਾ, ਉਹਦੇ ਵਿੱਚ ਅੰਬਾਨੀ ਅਡਾਨੀ ਹੁਣੀ ਰੋੜਾ ਬਣੇ ਹੋਏ ਆ। ਸੋ ਭਰਾਵੋ, ਸਰਕਾਰ ਨੂੰ ਦੱਸਣਾ ਚਾਹੁੰਦੇ ਆ ਅੱਜ ਬਈ ਅਸੀਂ ਜਿਹੜਾ ਵੀ ਸਾਡੇ ਪ੍ਰਧਾਨ ਜੀ ਆ, ਸੋ ਭਰਾਵੋ, ਅੱਜ 63ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਗਿਆ ਉਹਨਾਂ ਦਾ। ਸੋ ਭਰਾਵੋ, ਵੱਡੀਆਂ ਲਾਮਬੰਦੀਆਂ ਕਰਕੇ ਸਰਕਾਰ ਨੇ 14 ਫਰਵਰੀ ਦੀ ਮੀਟਿੰਗ ਦਿੱਤੀ ਹੋਈ ਆ। ਸੋ ਭਰਾਵੋ, ਆਪਾਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣੀਆਂ ਨੇ। ਸੋ ਭਰਾਵੋ, ਬੇਨਤੀ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਲਾਮਬੰਦੀਆਂ ਕਰਕੇ ਮੋਰਚੇ ਦੇ ਵਿੱਚ ਹਾਜ਼ਰੀ ਭਰੀਏ। ਸੋ ਭਰਾਵੋ, ਅੱਜ ਪਿੰਡ ਛਾਪੇ ਤੋਂ tractor march ਦੇ ਲਈ ਕਾਫਲਾ ਰਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।